ਸਤਿ ਸ਼੍ਰੀ ਅਕਾਲ ਜੀ। ਹਰਨਾਮ ਕੌਰ ਕਹਿੰਦੀ, ਅਸੀਂ ਤਾਂ ਇੱਥੇ ਬਸ ਖਾਣ ਤੇ ਘੁੰਮਣ ਆਏ ਆਂ। ਰੂਬੀ ਤਾਂ ਨਾ ਰਸੋਈ 'ਚ ਤੇਰੀ ਮਦਦ ਕਰੂਗੀ ਤੇ ਨਾ ਹੀ ਬੱਚਾ ਸੰਭਾਲੂਗੀ। ਤੂੰ ਕੱਲੀ ਸਾਰਾ ਕੰਮ ਕਰ ਤੇ ਇੱਕ ਗੱਲ ਪੱਲੇ ਨਾਲ ਘੁੱਟ ਕੇ ਬੰਨ੍ਹ ਲਾ ਤੇ ਯਾਦ ਰੱਖੀਂ, ਮੈਨੂੰ ਖਾਣਾ ਖਾਣ 'ਚ ਇੱਕ ਮਿੰਟ ਦੀ ਦੇਰ ਬਰਦਾਸ਼ਤ ਨਹੀਂ ਹੁੰਦੀ। ਹਰਪ੍ਰੀਤ ਆਪਣੀ ਭੂਆ ਸੱਸ ਦੀਆਂ ਗੱਲਾਂ ਤੋਂ ਪਰੇਸ਼ਾਨ ਹੋ ਗਈ। ਫਿਰ ਹਰਨਾਮ ਕੌਰ ਨੂੰ ਸਬਕ ਸਿਖਾਉਣ ਦੇ ਲਈ ਹਰਪ੍ਰੀਤ ਰਸੋਈ 'ਚ ਗਰਮੀ ਨਾਲ ਬਹੁਤ ਪਰੇਸ਼ਾਨ ਹੋ ਗਈ ਸੀ। ਉਧਰ ਬਾਹਰ ਹਾਲ 'ਚ ਜ਼ਮੀਨ ਤੇ ਖਿਡੌਣਿਆਂ 'ਚ ਬੈਠਾ ਉਹਦਾ ਮੁੰਡਾ ਸਾਰੇ ਖਿਡੌਣੇ ਪਟਕ ਪਟਕ ਕੇ ਰੋਈ ਹੀ ਜਾ ਰਿਹਾ ਸੀ। ਹਰਪ੍ਰੀਤ ਛੇਤੀ ਨਾਲ ਆਪਣੇ ਮੁੰਡੇ ਦੇ ਕੋਲ ਜਾਣਾ ਚਾਹੁੰਦੀ ਸੀ, ਪਰ ਹਰਨਾਮ ਕੌਰ ਨੇ ਉਹਨੂੰ ਰਸੋਈ 'ਚ ਹੀ ਕੰਮੇ ਲਾ ਰੱਖਿਆ ਸੀ। ਆਖਿਰਕਾਰ ਉਹਦੇ ਕੋਲੋਂ ਸਹਿ ਨਹੀਂ ਹੋਇਆ ਤਾਂ ਉਹਨੇ ਗੈਸ ਬੰਦ ਕੀਤਾ ਤੇ ਛੇਤੀ ਨਾਲ ਬਾਹਰ ਹਾਲ 'ਚ ਆ ਗਈ। ਉਹਨੇ ਵੇਖਿਆ ਕਿ ਉਹਦੇ ਮੁੰਡੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਉਹਨੇ ਦੌੜ ਕੇ ਆਪਣੇ ਮੁੰਡੇ ਨੂੰ ਚੁੱਕ ਲਿਆ। ਸੋਫੇ ਤੇ ਬੈਠੀ ਹਰਨਾਮ ਕੌਰ ਉਹਨੂੰ ਉੱਥੇ ਵੇਖ ਕੇ ਹੈਰਾਨੀ ਨਾਲ ਬੋਲੀ, ਬਹੂ, ਤੂੰ ਇੱਥੇ ਕੀ ਕਰ ਆਈ ਆ? ਮੈਂ ਤੈਨੂੰ ਕਿਹਾ ਸੀ ਨਾ ਕਿ ਮੈਨੂੰ ਖਾਣਾ ਚਾਹੀਦਾ ਆ, ਛੇਤੀ ਮੇਰੇ ਲਈ ਪਕੌੜੇ ਬਣਾ ਕੇ ਲੈ ਕੇ ਆ, ਤੇ ਅਜੇ ਤੱਕ ਪਕੌੜੇ ਨਹੀਂ ਬਣੇ, ਤੂੰ ਲੈ ਕੇ ਨਹੀਂ ਆਈ ਤੇ ਹੁਣ ਆ ਕੇ ਆਪਣੇ ਬੇਟੇ ਨੂੰ ਸੰਭਾਲਣ ਦਾ ਡਰਾਮਾ ਕਰਨ ਲੱਗੀ ਆ। ਉਦੋਂ ਹੀ ਉਹਦੀ ਨਨਾਣ ਰੂਬੀ ਫਲ ਤੇ ਸਬਜ਼ੀਆਂ ਦਾ ਥੈਲਾ ਲੈ ਕੇ ਘਰ ਆ ਗਈ। ਬਾਹਰ ਰੇਹੜੀ ਵਾਲਾ ਆਇਆ ਸੀ, ਉਹ ਥੋੜ੍ਹਾ ਜਿਹਾ ਫਲ ਤੇ ਸਬਜ਼ੀਆਂ ਖਰੀਦਣ ਚਲੀ ਗਈ ਸੀ। ਰੂਬੀ ਨੂੰ ਵੇਖ ਕੇ ਹਰਪ੍ਰੀਤ ਛੇਤੀ ਨਾਲ ਕਹਿਣ ਲੱਗੀ, ਰੂਬੀ ਤੂੰ ਆ ਗਈ, ਜਰਾ ਕਾਕੇ ਨੂੰ ਸੰਭਾਲ ਲਾ, ਮੈਂ ਭੂਆ ਜੀ ਦੇ ਲਈ ਪਕੌੜੇ ਬਣਾ ਦਿੰਦੀ ਆਂ। ਉਦੋਂ ਹੀ ਭੂਆ ਦਾ ਮੁੰਡਾ ਅਜੇ ਵੀ ਆਪਣੀ ਨੀਂਦ ਪੂਰੀ ਕਰਕੇ ਬਾਹਰ ਆ ਗਿਆ। ਭੂਆ ਕਹਿਣ ਲੱਗੀ, ਐ ਲੈ, ਮੇਰੇ ਮੁੰਡੇ ਨੂੰ ਵੀ ਤਾਂ ਭੁੱਖ ਲੱਗੀ ਹੋਊਗੀ ਤੇ ਤੂੰ ਹਜੇ ਤੱਕ ਨਾਸ਼ਤਾ ਨਹੀਂ ਤਿਆਰ ਕੀਤਾ। ਸੱਚਮੁੱਚ ਬਹੂ, ਤੂੰ ਤਾਂ ਬੜੀ ਕੰਮਚੋਰ ਆ। ਭੂਆ ਜੀ ਗੁੱਸੇ ਨਾਲ ਕਹਿਣ ਲੱਗੀ ਤਾਂ ਹਰਪ੍ਰੀਤ ਥੋੜ੍ਹਾ ਜਿਹਾ ਡਰ ਗਈ। ਉਹਨੂੰ ਵੀ ਗੁੱਸਾ ਆ ਰਿਹਾ ਸੀ। ਉਹ ਹੌਲੀ ਜਿਹੀ ਬੋਲੀ, ਭੂਆ ਜੀ, ਤੁਸੀਂ ਵੇਖ ਰਹੇ ਹੋ ਨਾ ਕਿ ਕਾਕਾ ਕਿੰਨਾ ਰੋ ਰਿਹਾ ਆ, ਇਹਨੂੰ ਵੀ ਤਾਂ ਸੰਭਾਲਣਾ ਜ਼ਰੂਰੀ ਆ। ਤੁਸੀਂ ਇੱਥੇ ਹੀ ਬੈਠੇ ਸੀ, ਥੋੜ੍ਹਾ ਇਹਨੂੰ ਵੇਖ ਨਹੀਂ ਸਕਦੇ ਸੀ? ਇਹਨੇ ਰੋ ਰੋ ਕੇ ਬੁਰਾ ਹਾਲ ਕਰ ਲਿਆ ਆ ਆਪਣਾ, ਤੇ ਮੈਂ ਉੱਥੇ ਰਸੋਈ 'ਚ ਪਕੌੜੇ ਬਣਾਵਾਂ? ਮੈਂ ਇੰਨੀ ਵੀ ਪੱਥਰ ਦਿਲ ਨਹੀਂ ਆ। ਭੂਆ ਗੁੱਸੇ ਨਾਲ ਕਹਿਣ ਲੱਗੀ, ਭੈਣੇ ਤੇਰਾ ਹੀ ਮੁੰਡਾ ਆ, ਤੂੰ ਸੰਭਾਲ, ਅਸੀਂ ਕਿਉਂ ਸੰਭਾਲੀਏ? ਵੇਖ ਬਹੂ, ਅਸੀਂ ਤਾਂ ਇੱਥੇ 15 ਦਿਨਾਂ ਦੀਆਂ ਛੁੱਟੀਆਂ ਕੱਟਣ ਆਏ ਆ, ਤੇਰੀ ਸੇਵਾ ਕਰਨ ਲਈ ਨਹੀਂ। ਮੁੰਡਾ ਤੂੰ ਜੰਮਿਆ ਆ ਤਾਂ ਤੂੰ ਹੀ ਇਹਨੂੰ ਸੰਭਾਲ। ਜਦੋਂ ਮੇਰੇ ਬੱਚੇ ਹੋਏ ਸੀ ਕੀ ਤੂੰ ਉਹਨਾਂ ਨੂੰ ਸੰਭਾਲਣ ਆਈ ਸੀ?
ਫਿਰ ਮੇਰੇ ਕੋਲੋਂ ਕੀ ਉਮੀਦ ਕਰ ਰਹੀ ਆ ਕਿ ਮੈਂ ਤੇਰੇ ਬੱਚੇ ਨੂੰ ਸੰਭਾਲੂੰਗੀ? ਭੂਆ ਦਾ ਇਹ ਜਵਾਬ ਸੁਣ ਕੇ ਹਰਪ੍ਰੀਤ ਇੱਕਦਮ ਹੈਰਾਨ ਰਹਿ ਗਈ ਤੇ ਕਹਿਣ ਲੱਗੀ, ਇਹ ਕੀ ਬਕਵਾਸ ਹੈ ਭੂਆ ਜੀ? ਜਦੋਂ ਬੱਚੇ ਪੈਦਾ ਹੁੰਦੇ ਆ ਤਾਂ ਬਜ਼ੁਰਗ ਹੀ ਉਹਨਾਂ ਨੂੰ ਸੰਭਾਲਦੇ ਆ। ਬਜ਼ੁਰਗ ਇਹ ਤਾਂ ਨਹੀਂ ਕਹਿੰਦੇ ਕਿ ਸਾਡੇ ਵਾਰੀ ਤੁਸੀਂ ਮਦਦ ਕਰਨ ਆਏ ਸੀ ਜਾਂ ਨਹੀਂ। ਇਹ ਤਾਂ ਬਿਲਕੁਲ ਗਲਤ ਗੱਲ ਆ। ਜਦੋਂ ਸਾਡਾ ਜਨਮ ਹੋਇਆ ਸੀ, ਉਦੋਂ ਅਸੀਂ ਆਪਣੇ ਵੱਡਿਆਂ ਦੀ ਮਦਦ ਕਰਨ ਕਿਵੇਂ ਆ ਸਕਦੇ ਸੀ? ਭੂਆ ਦੀ ਬੇਤੁਕੀ ਜਿਹੀ ਗੱਲ ਸੁਣ ਕੇ ਹਰਪ੍ਰੀਤ ਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਭੂਆ ਗੁੱਸੇ ਨਾਲ ਭੜਕ ਉੱਠੀ ਤੇ ਕਹਿਣ ਲੱਗੀ, ਅਸੀਂ ਤਾਂ ਇੱਥੇ ਮਹਿਮਾਨ ਬਣ ਕੇ ਆਏ ਆ। ਲੋਕ ਤਾਂ ਮਹਿਮਾਨਾਂ ਨੂੰ ਭਗਵਾਨ ਕਹਿੰਦੇ ਆ ਤੇ ਤੂੰ ਭਗਵਾਨ ਦਾ ਹੀ ਅਪਮਾਨ ਕਰ ਰਹੀ ਆ। ਕਿਹੋ ਜਿਹੀ ਜਨਾਨੀ ਆ ਤੂੰ? ਤੈਨੂੰ ਗੱਲ ਕਰਨ ਦੀ ਵੀ ਅਕਲ ਨਹੀਂ ਆ। ਰੂਬੀ ਦੋਵਾਂ ਦੀ ਲੜਾਈ ਖਤਮ ਕਰਨ ਲੱਗੀ। ਭੂਆ ਜੀ, ਭਾਬੀ ਇਕੱਲੀ ਪਰੇਸ਼ਾਨ ਹੋ ਰਹੀ ਸੀ ਨਾ, ਤਾਂ ਉਹਨਾਂ ਨੂੰ ਗੁੱਸਾ ਆ ਗਿਆ। ਮੈਂ ਮਦਦ ਕਰ ਦਿੰਦੀ ਆ ਉਹਨਾਂ ਦੀ। ਭੂਆ ਉਹਨੂੰ ਰੋਕਦੀ ਹੋਈ ਬੋਲੀ, ਤੂੰ ਚੁੱਪ ਕਰ, ਤੂੰ ਇਹੋ ਜਿਹੇ ਲੋਕਾਂ ਨੂੰ ਨਹੀਂ ਜਾਣਦੀ। ਇਹੋ ਜਿਹੇ ਲੋਕਾਂ ਨੂੰ ਸਿੱਧਾ ਕਰਨਾ ਮੈਂ ਚੰਗੀ ਤਰ੍ਹਾਂ ਜਾਣਦੀ ਆ। ਬਹੂ, ਅੱਜ ਤੂੰ ਨਾਸ਼ਤਾ ਦੇਣ ਵਿੱਚ 15 ਮਿੰਟ ਦੀ ਦੇਰ ਕੀਤੀ ਆ, ਇਹ ਬਿਲਕੁਲ ਚੰਗੀ ਗੱਲ ਨਹੀਂ ਆ। ਹੁਣ ਹਰਪ੍ਰੀਤ ਖਿਝ ਗਈ ਤੇ ਕਹਿਣ ਲੱਗੀ, ਭੂਆ, ਇਹ ਮੇਰਾ ਘਰ ਆ, ਕੋਈ ਹੋਟਲ ਨਹੀਂ ਆ ਕਿ ਹਰ ਕੰਮ ਵਕਤ ਤੇ ਕਰ ਦਊਂਗੀ। ਭੂਆ ਫਿਰ ਗੁੱਸੇ ਨਾਲ ਬੋਲੀ, ਬਹੂ, ਤੇਰਾ ਘਰ ਸਾਡੇ ਲਈ ਹੋਟਲ ਹੀ ਆ। ਅਸੀਂ ਇੱਥੇ ਬਸ ਖਾਣਾ ਖਾਣ ਤੇ ਘੁੰਮਣ ਹੀ ਆਏ ਆ। ਤੇਰੀ ਨਨਾਣ ਨਾ ਤਾਂ ਰਸੋਈ 'ਚ ਤੇਰੀ ਮਦਦ ਕਰੂਗੀ ਤੇ ਨਾ ਹੀ ਬੱਚਾ ਸੰਭਾਲੂਗੀ। ਤੂੰ ਕੱਲੀ ਸਾਰਾ ਕੰਮ ਕਰ ਤੇ ਇੱਕ ਗੱਲ ਨੂੰ ਗੰਢ ਬੰਨ੍ਹ ਲਾ, ਯਾਦ ਰੱਖੀਂ, ਮੈਨੂੰ ਨਾਸ਼ਤਾ ਤੇ ਖਾਣਾ ਮਿਲਣ ਵਿੱਚ 1 ਮਿੰਟ ਦੀ ਦੇਰ ਨਹੀਂ ਬਰਦਾਸ਼ਤ ਹੁੰਦੀ। ਹਰਪ੍ਰੀਤ ਇਸ ਤਾਨਾਸ਼ਾਹੀ ਤੋਂ ਪਰੇਸ਼ਾਨ ਹੋ ਗਈ। 4 ਦਿਨ ਪਹਿਲਾਂ ਹੀ ਉਹਦੀ ਭੂਆ ਸੱਸ ਤੇ ਉਹਦਾ ਮੁੰਡਾ ਤੇ ਉਹਦੀ ਖੁਦ ਦੀ ਨਨਾਣ ਰੂਬੀ ਉਹਦੇ ਘਰ ਘੁੰਮਣ ਆਏ ਹੋਏ ਸੀ। ਇਸ ਵਾਰੀ ਉਹਦੇ ਘਰ ਵਾਲੇ ਦਾ ਟਰਾਂਸਫਰ ਆਗਰੇ ਹੋਇਆ ਸੀ, ਤਾਂ ਸਾਰਿਆਂ ਨੇ ਮਿਲ ਕੇ ਪ੍ਰੋਗਰਾਮ ਬਣਾਇਆ ਕਿ ਉਹ ਇੱਥੇ ਆ ਜਾਣਗੇ। ਉਹਦੀ ਨਨਾਣ ਤਾਂ ਆਉਣ ਹੀ ਵਾਲੀ ਸੀ, ਤਾਂ ਇਹ ਵੀ ਨਾਲ ਹੀ ਆ ਗਏ। ਨਨਾਣ ਨੂੰ ਤਾਂ ਕਾਲਜ ਵਿੱਚ ਛੁੱਟੀਆਂ ਹੋਈਆਂ ਸੀ। ਹਰਪ੍ਰੀਤ ਦੀ ਸੱਸ ਨੇ ਵੀ ਸੋਚਿਆ ਕਿ ਕੁੜੀ ਇਕੱਲੀ ਕਿੱਥੇ ਜਾਊਗੀ। ਉਹਨੇ ਸੋਚਿਆ ਕਿ ਚੱਲ ਚੰਗਾ ਆ ਜੇ ਭੂਆ ਨਾਲ ਚਲੀ ਜਾਵੇ। ਭੂਆ ਦਾ ਸੁਭਾਅ ਵੈਸੇ ਵੀ ਬਹੁਤ ਤੇਜ਼ ਸੀ, ਪਰ ਕਿਸੇ ਨੂੰ ਇਹ ਨਹੀਂ ਲੱਗਿਆ ਸੀ ਕਿ ਇੱਥੇ ਆ ਕੇ ਹਰਪ੍ਰੀਤ ਤੇ ਰੋਹਬ ਝਾੜੂਗੀ। ਹਰਪ੍ਰੀਤ ਭੂਆ ਦੇ ਰੋਹਬ ਨੂੰ ਵੇਖ ਕੇ ਇੱਕਦਮ ਪਰੇਸ਼ਾਨ ਹੋ ਗਈ। ਫਿਰ ਉਹਨੇ ਸਭ ਕੁਝ ਖਾਣ ਦੇ ਲਈ ਰੂਬੀ ਨੇ ਸਬਜ਼ੀਆਂ ਦਾ ਝੋਲਾ ਮੇਜ਼ ਤੇ ਰੱਖਿਆ ਤੇ ਤੁਰੰਤ ਕਾਕੇ ਨੂੰ ਆਪਣੀ ਗੋਦ 'ਚ ਚੁੱਕ ਲਿਆ ਤੇ ਕਹਿਣ ਲੱਗੀ, ਭਾਬੀ, ਇੱਥੇ 2 ਮਿੰਟ ਆਰਾਮ ਨਾਲ ਬਹਿ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ। ਕਾਕੇ ਨੂੰ ਚੁੱਕ ਚੁੱਕ ਕੇ ਤੁਸੀਂ ਕਿੰਨਾ ਪਰੇਸ਼ਾਨ ਹੋ ਗਏ ਹੋ। ਇਹ ਸੁਣ ਕੇ ਭੂਆ ਗੁੱਸੇ ਨਾਲ ਉਹਨੂੰ ਵੇਖਦੇ ਹੋਏ ਬੋਲੀ, ਕੁੜੀਏ, ਤੂੰ ਕੀ ਕਰ ਰਹੀ ਆ? ਆਪਣੀ ਭਾਬੀ ਨੂੰ ਜ਼ਿਆਦਾ ਸਿਰ ਤੇ ਨਾ ਚੜ੍ਹਾ, ਨਹੀਂ ਤਾਂ ਉਹ ਜੀਣਾ ਮੁਹਾਲ ਕਰ ਦਊਗੀ ਤੇਰਾ। ਰੂਬੀ ਹੱਸਦੇ ਹੋਏ ਬੋਲੀ ਕਿ ਸ਼ਾਇਦ ਇਸੇ ਲਈ ਤੁਹਾਡੀ ਨਨਾਣ ਪੇਕੇ ਆਉਣ ਤੋਂ ਡਰਦੀ ਆ।
ਕਿਉਂਕਿ ਤੁਸੀਂ ਵੀ ਤਾਂ ਉਹਦੀ ਭਾਬੀ ਹੀ ਹੋ ਤੇ ਤੁਸੀਂ ਉਹਦਾ ਜੀਣਾ ਮੁਹਾਲ ਕਰ ਦਿੰਦੇ ਹੋਵੋਗੇ। ਇਹ ਸੁਣ ਕੇ ਭੂਆ ਇੱਕਦਮ ਖਾਮੋਸ਼ ਹੋ ਗਈ ਤੇ ਗੁੱਸੇ ਨਾਲ ਉਹਨੂੰ ਘੂਰਨ ਲੱਗੀ ਤੇ ਰੂਬੀ ਕਹਿਣ ਲੱਗੀ ਕਿ ਮੈਂ ਇਹੋ ਜਿਹੀ ਨਨਾਣ ਨਹੀਂ ਆ ਜਿਹੜੀ ਆਪਣੀ ਭਾਬੀ ਨੂੰ ਪਰੇਸ਼ਾਨੀ ਵਿੱਚ ਵੇਖ ਕੇ ਆਰਾਮ ਨਾਲ ਬੈਠੀ ਰਹਿ ਜਾਵਾਂ। ਵੈਸੇ ਵੀ ਮੈਂ ਇੱਥੇ ਭਾਬੀ ਦੀ ਮਦਦ ਕਰਨ ਲਈ ਆਉਣਾ ਚਾਹੁੰਦੀ ਸੀ। ਛੁੱਟੀਆਂ ਵਿੱਚ ਮੈਂ ਉੱਥੇ ਵਿਹਲੀ ਬਹਿ ਕੇ ਕੀ ਕਰਨਾ ਸੀ? ਮੈਂ ਸੋਚਿਆ ਇਹਦੇ ਤੋਂ ਚੰਗਾ ਆ ਕਿ ਇੱਥੇ ਆ ਕੇ ਭਾਬੀ ਦੀ ਥੋੜ੍ਹੀ ਮਦਦ ਹੀ ਕਰ ਦੇਵਾਂ। ਮੈਂ ਇੱਥੇ ਛੁੱਟੀਆਂ ਮਨਾਉਣ ਨਹੀਂ, ਬਲਕਿ ਭਾਬੀ ਦੇ ਨਾਲ ਵਕਤ ਬਿਤਾਉਣ ਆਈ ਹਾਂ ਤੇ ਮੈਂ ਇਸ ਘਰ ਨੂੰ ਹੋਟਲ ਨਹੀਂ ਮੰਨਦੀ। ਇਹ ਮੇਰੇ ਭਰਾ ਭਾਬੀ ਦਾ ਘਰ ਆ ਤੇ ਮੈਂ ਵੀ ਭਰਾ ਭਾਬੀ ਦੇ ਪਰਿਵਾਰ ਦਾ ਹੀ ਹਿੱਸਾ ਆ, ਤਾਂ ਉਸ ਲਿਹਾਜ਼ ਨਾਲ ਮੈਨੂੰ ਵੀ ਘਰ ਦੇ ਕੰਮਾਂ ਵਿੱਚ ਭਾਬੀ ਦੀ ਮਦਦ ਕਰਨੀ ਚਾਹੀਦੀ ਆ। ਇਹ ਗੱਲ ਮੰਨਦੇ ਹਾਂ ਕਿ ਛੁੱਟੀਆਂ 'ਚ ਆਰਾਮ ਕਰਨ ਨੂੰ ਦਿਲ ਕਰਦਾ ਆ, ਘਰ ਦਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਜੇ ਮੈਂ ਥੋੜ੍ਹਾ ਬਹੁਤ ਘਰ ਦਾ ਕੰਮ ਕਰ ਵੀ ਦੇਵਾਂ ਤਾਂ ਮੈਂ ਕਿਹੜਾ ਘਸ ਜੂੰਗੀ। ਇੰਨਾ ਕਹਿ ਕੇ ਉਹ ਰਸੋਈ 'ਚ ਚਲੀ ਗਈ ਤੇ ਆਪਣੀ ਭਾਬੀ ਲਈ ਪਾਣੀ ਲੈ ਕੇ ਆ ਗਈ। ਉਹਦੇ ਬਾਅਦ ਉਹ ਕਾਕੇ ਨੂੰ ਭਾਬੀ ਦੀ ਗੋਦੀ 'ਚ ਬਿਠਾਉਂਦੇ ਹੋਏ ਬੋਲੀ, ਭਾਬੀ ਤੂੰ ਸਵੇਰ ਦੇ ਕੰਮ ਕਰ ਕਰਕੇ ਥੱਕ ਗਈ ਆਂ, ਜਾ ਕਾਕੇ ਦੇ ਨਾਲ ਥੋੜ੍ਹਾ ਜਿਹਾ ਆਰਾਮ ਹੀ ਕਰ ਲਾ, ਨਾਸ਼ਤੇ ਦੀ ਤਿਆਰੀ ਮੈਂ ਕਰ ਲੈਂਦੀ ਆਂ। ਭੂਆ ਇੱਕਦਮ ਹੈਰਾਨ ਜਿਹੀ ਰਹਿ ਗਈ ਤੇ ਸਭ ਵੇਖਦੀ ਰਹਿ ਗਈ, ਪਰ ਹੁਣ ਉਹ ਸੋਚ ਰਹੀ ਸੀ ਕਿ ਕਿਵੇਂ ਰੂਬੀ ਦੇ ਕੰਨ ਭਰਾਂ ਕਿ ਉਹ ਭਾਬੀ ਦੀ ਮਦਦ ਕਰਨਾ ਛੱਡ ਦਵੇ। ਆਪਣੀ ਨਨਾਣ ਦਾ ਇਹ ਪਿਆਰ ਵੇਖ ਕੇ ਹਰਪ੍ਰੀਤ ਦੀਆਂ ਅੱਖਾਂ ਭਰ ਆਈਆਂ। ਉਹ ਸੋਚਣ ਲੱਗੀ ਕਿ ਭੂਆ ਚਾਹੇ ਹੀ ਕੁਝ ਵੀ ਕਹੇ, ਪਰ ਮੇਰੀ ਨਨਾਣ ਬਹੁਤ ਚੰਗੀ ਆ। ਉਹ ਕਾਕੇ ਨੂੰ ਲੈ ਕੇ ਕਮਰੇ 'ਚ ਚਲੀ ਗਈ। ਦਰਦ ਦੇ ਮਾਰੇ ਉਹਦੀ ਕਮਰ ਇੱਕਦਮ ਆਕੜ ਗਈ ਸੀ ਤਾਂ ਉਹਦੇ ਨਾਲ ਬਿਸਤਰੇ ਤੇ ਥੋੜ੍ਹੀ ਦੇਰ ਲੇਟ ਗਈ। ਉਧਰ ਰਸੋਈ 'ਚ ਪਕੌੜਿਆਂ ਦਾ ਘੋਲ ਤਿਆਰ ਸੀ ਤਾਂ ਰੂਬੀ ਰਸੋਈ 'ਚ ਜਾ ਕੇ ਪਕੌੜੇ ਬਣਾਉਣ ਲੱਗ ਪਈ। ਉਹਨੇ ਕੜਾਹੀ 'ਚ ਤੇਲ ਗਰਮ ਹੋਣ ਲਈ ਰੱਖ ਦਿੱਤਾ। ਉਦੋਂ ਭੂਆ ਰਸੋਈ 'ਚ ਆਈ ਤੇ ਉਹਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਹੋਏ ਕਹਿਣ ਲੱਗੀ, ਵੇਖ ਪੁੱਤ, ਮੈਂ ਤਾਂ ਤੇਰੇ ਭਲੇ ਲਈ ਇਹ ਗੱਲ ਕਹਿ ਰਹੀ ਹਾਂ। ਭਾਬੀ ਦੇ ਹੁੰਦੇ ਹੋਏ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਆ। ਭਲਾ ਕਦੀ ਇਵੇਂ ਹੁੰਦਾ ਆ ਕਿ ਭਾਬੀ ਆਰਾਮ ਕਰੇ ਤੇ ਨਨਾਣ ਰਸੋਈ 'ਚ ਕੰਮ ਕਰੇ? ਮੈਂ ਤਾਂ ਭਾਈ ਇਵੇਂ ਕਦੀ ਨਹੀਂ ਕੀਤਾ। ਰੂਬੀ ਮੁਸਕਰਾਉਂਦੇ ਹੋਏ ਕਹਿਣ ਲੱਗੀ, ਭੂਆ ਜੀ, ਇਹ ਗੱਲ ਤੁਹਾਨੂੰ ਦੱਸਣ ਦੀ ਲੋੜ ਨਹੀਂ ਆ। ਮੈਂ ਬਚਪਨ ਤੋਂ ਇਹੀ ਵੇਖ ਰਹੀ ਹਾਂ, ਜਦੋਂ ਤੁਸੀਂ ਪੇਕੇ ਆਉਂਦੇ ਹੋ ਤਾਂ ਮੰਮੀ ਨਾਲ ਕਦੀ ਕੋਈ ਮਦਦ ਨਹੀਂ ਕਰਾਉਂਦੇ। ਮੰਮੀ ਨੂੰ ਬੁਖਾਰ ਰਹਿੰਦਾ ਸੀ ਜਾਂ ਸਿਹਤ ਖਰਾਬ ਰਹਿੰਦੀ ਸੀ, ਫਿਰ ਵੀ ਤੁਸੀਂ ਉਹਨਾਂ ਨੂੰ ਰਸੋਈ 'ਚ ਕੰਮ ਕਰਨ ਲਈ ਰੱਖਦੇ ਸੀ ਤੇ ਆਪਣੀ ਸੇਵਾ ਕਰਵਾਉਂਦੇ ਸੀ। ਅਸੀਂ ਛੋਟੇ ਸੀ ਤਾਂ ਅਸੀਂ ਰੋਂਦੇ ਰਹਿੰਦੇ ਸੀ ਤੇ ਕੋਈ ਵੀ ਸਾਨੂੰ ਨਹੀਂ ਸੰਭਾਲਦਾ ਸੀ। ਉਸ ਵਕਤ ਜਦੋਂ ਮੈਨੂੰ ਤੁਹਾਡੀ ਲੋੜ ਸੀ, ਉਦੋਂ ਤੁਸੀਂ ਮੈਨੂੰ ਸੰਭਾਲਿਆ ਸੀ? ਨਹੀਂ ਨਾ? ਤਾਂ ਫਿਰ ਅੱਜ ਵੀ ਮੈਨੂੰ ਇਹ ਨਾ ਦੱਸੋ ਕਿ ਕੀ ਸਹੀ ਆ ਤੇ ਕੀ ਗਲਤ।
ਦੂਜੀ ਗੱਲ ਇਹ ਕਿ ਤੁਸੀਂ ਆਪਣੀ ਜਿਸ ਭਾਬੀ ਦੇ ਬਾਰੇ ਗੱਲ ਕਰ ਰਹੇ ਹੋ ਨਾ, ਉਹ ਮੇਰੀ ਮੰਮੀ ਆ। ਮੇਰੀ ਮੰਮੀ ਦੇ ਨਾਲ ਗਲਤ ਕਰਕੇ ਹੁਣ ਤੁਸੀਂ ਮੈਨੂੰ ਵੀ ਉਹੀ ਸਿਖਾ ਰਹੇ ਹੋ ਕਿ ਮੈਂ ਆਪਣੀ ਭਾਬੀ ਦੇ ਨਾਲ ਵੀ ਗਲਤ ਕਰਾਂ। ਇਹ ਮੇਰੇ ਕੋਲੋਂ ਨਹੀਂ ਹੋਣਾ। ਚਾਹੇ ਤੁਸੀਂ ਬੁਰੀ ਨਨਾਣ ਬਣ ਕੇ ਖੁਸ਼ ਰਹੋ, ਪਰ ਮੈਂ ਕਦੀ ਵੀ ਇੱਕ ਬੁਰੀ ਨਨਾਣ ਦਾ ਟੈਗ ਲਗਾ ਕੇ ਨਹੀਂ ਜੀਣਾ ਚਾਹੂੰਗੀ। ਕੱਲ੍ਹ ਨੂੰ ਜੇ ਮੇਰਾ ਵਿਆਹ ਹੋ ਗਿਆ ਤੇ ਮੇਰੇ ਸਹੁਰੇ ਵੀ ਮੈਨੂੰ ਇਹੋ ਜਿਹੀ ਨਨਾਣ ਮਿਲ ਜਾਵੇ ਜਿਹੜੀ ਮੇਰੀਆਂ ਪਰੇਸ਼ਾਨੀਆਂ ਵਿੱਚ ਮੇਰਾ ਸਾਥ ਨਾ ਦੇਵੇ, ਮੇਰਾ ਬੱਚਾ ਰੋਂਦਾ ਰਹੇ ਫਿਰ ਵੀ ਉਹ ਮੇਰੇ ਕੋਲੋਂ ਕੰਮ ਹੀ ਕਰਵਾਉਂਦੀ ਰਹੇ, ਤਾਂ ਮੈਨੂੰ ਬਹੁਤ ਦੁੱਖ ਹੋਊਗਾ ਤੇ ਉਹ ਦੁੱਖ ਮੈਂ ਆਪਣੀ ਭਾਬੀ ਨੂੰ ਨਹੀਂ ਦੇਣਾ ਚਾਹੁੰਦੀ। ਵੈਸੇ ਵੀ ਕਿਹਾ ਜਾਂਦਾ ਆ ਕਿ ਕਰਮ ਹਮੇਸ਼ਾ ਚੰਗੇ ਕਰਨੇ ਚਾਹੀਦੇ ਆ, ਫਿਰ ਹੀ ਚੰਗਾ ਫਲ ਮਿਲਦਾ ਆ। ਹੋ ਸਕਦਾ ਆ ਕਿ ਅੱਜ ਮੇਰੇ ਕਰਮ ਚੰਗੇ ਹੋਣ ਤਾਂ ਮੈਨੂੰ ਵੀ ਚੰਗਾ ਸਸੁਰਾਲ ਮਿਲ ਜਾਵੇ ਤੇ ਚੰਗੀ ਨਨਾਣ ਮਿਲ ਜਾਵੇ। ਇਸ ਲਈ ਮੈਨੂੰ ਭੜਕਾਉਣ ਦੀ ਕੋਸ਼ਿਸ਼ ਵੀ ਨਾ ਕਰਿਓ। ਰਸੋਈ ਦੇ ਦਰਵਾਜ਼ੇ ਤੇ ਖੜੀ ਹਰਪ੍ਰੀਤ ਦੀਆਂ ਅੱਖਾਂ 'ਚ ਖੁਸ਼ੀ ਦੇ ਅੱਥਰੂ ਆ ਗਏ। ਉਹਦਾ ਮੁੰਡਾ ਚੁੱਪ ਹੋ ਕੇ ਸੌਂ ਗਿਆ ਸੀ ਤਾਂ ਉਹ ਨਨਾਣ ਦੀ ਮਦਦ ਕਰਨ ਦੇ ਲਈ ਰਸੋਈ 'ਚ ਆ ਰਹੀ ਸੀ। ਨਨਾਣ ਦੀਆਂ ਗੱਲਾਂ ਸੁਣ ਕੇ ਉਹਦਾ ਮਨ ਖੁਸ਼ੀ ਦੇ ਮਾਰੇ ਝੂਮ ਉੱਠਿਆ ਸੀ ਕਿ ਉਹਨੂੰ ਇੰਨੀ ਚੰਗੀ ਤੇ ਪਿਆਰੀ ਨਨਾਣ ਮਿਲੀ ਆ, ਜੋ ਕਿ ਪਿੱਠ ਪਿੱਛੇ ਵੀ ਆਪਣੀ ਭਾਬੀ ਦੇ ਪ੍ਰਤੀ ਇੰਨੀ ਵਧੀਆ ਸੋਚ ਰੱਖਦੀ ਆ। ਹੁਣ ਉਹਦੇ ਕੋਲੋਂ ਰੁਕਿਆ ਨਹੀਂ ਗਿਆ। ਉਹ ਖੁਸ਼ੀ ਨਾਲ ਝੂਮਦੇ ਹੋਏ ਰਸੋਈ 'ਚ ਆਈ ਤੇ ਉਹਨੇ ਪਿਆਰ ਨਾਲ ਆਪਣੀ ਨਨਾਣ ਨੂੰ ਗਲੇ ਨਾਲ ਲਗਾ ਲਿਆ ਤੇ ਕਿਹਾ, ਰੂਬੀ, ਜੇ ਹਰ ਘਰ 'ਚ ਨਨਾਣ ਤੇਰੇ ਵਰਗੀ ਸੋਚ ਰੱਖੇ ਤਾਂ ਕਦੀ ਵੀ ਨਨਾਣ ਭਾਬੀ ਦਾ ਰਿਸ਼ਤਾ ਖਰਾਬ ਨਹੀਂ ਹੋ ਸਕਦਾ। ਰੂਬੀ ਉਹਨੂੰ ਅਚਾਨਕ ਰਸੋਈ 'ਚ ਵੇਖ ਕੇ ਥੋੜਾ ਹੈਰਾਨ ਜਿਹੀ ਰਹਿ ਗਈ ਕਿ ਭਾਬੀ ਨੇ ਸਾਰਾ ਕੁਝ ਸੁਣ ਲਿਆ ਸੀ, ਪਰ ਖੈਰ ਉਹਨੇ ਭਾਬੀ ਦੀ ਕਿਹੜੀ ਕੋਈ ਬੁਰਾਈ ਕੀਤੀ ਸੀ ਜਿਹੜਾ ਉਹਨੂੰ ਡਰ ਲੱਗਦਾ। ਇੱਧਰ ਭੂਆ ਦਾ ਮੂੰਹ ਵੇਖਣ ਹੀ ਵਾਲਾ ਸੀ ਤੇ ਉਹ ਚੁੱਪਚਾਪ ਹਾਲ 'ਚ ਵਾਪਸ ਜਾ ਕੇ ਬਹਿ ਗਈ। ਕਿੱਥੇ ਤਾਂ ਉਹਨਾਂ ਦੀ 15 ਦਿਨਾਂ ਬਾਅਦ ਦੀ ਟਿਕਟ ਸੀ, ਪਰ ਹੁਣ ਉਹ ਆਪਣੇ ਮੁੰਡੇ ਨਾਲ ਜਿੱਦ ਕਰ ਰਹੀ ਸੀ ਕਿ ਜਿੰਨੀ ਛੇਤੀ ਹੋ ਸਕੇ ਇੱਥੋਂ ਵਾਪਸ ਜਾਣ ਦੀ ਟਿਕਟ ਕਰਵਾ ਲਾ ਤੂੰ। ਹੁਣ ਉਹਨੇ ਕੰਮ ਹੀ ਇਹੋ ਜਿਹਾ ਕੀਤਾ ਸੀ ਕਿ ਉੱਥੇ ਉਹਨੂੰ ਚੰਗਾ ਨਹੀਂ ਲੱਗ ਰਿਹਾ ਸੀ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਆ ਕਿ ਰੂਬੀ ਨੇ ਆਪਣੀ ਭੂਆ ਨੂੰ ਜਿਹੜਾ ਜਵਾਬ ਦਿੱਤਾ ਸੀ ਉਹ ਸਹੀ ਸੀ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।